ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਅਮਰੀਕਾ ਦੇ ਵਿੱਚ ਲੱਗੇ ਸ਼ਟਡਾਊਨ ਤੋਂ ਬਾਅਦ ਅਮਰੀਕਾ ਦੇ ਵਿੱਚ ਮਾਹੌਲ ਕਾਫੀ ਜ਼ਿਆਦਾ ਗਰਮਾਇਆ ਹੋਇਆ ਹੈ। ਇਸ ਦੇ ਵਿਚਕਾਰ ਹੁਣ ਇੰਟਰਨਲ ਰੈਵਨਿਊ ਸਰਵਿਸ ਨੇ ਕਿਹਾ ਹੈ ਕਿ ਅਮਰੀਕੀ ਸਰਕਾਰ ਦੇ ਬੰਦ ਹੋਣ ਤੋਂ ਬਾਅਦ ਹੁਣ ਲਗਭਗ ਚੌਂਤੀ ਹਜ਼ਾਰ ਕਰਮਚਾਰੀਆਂ ਨੂੰ ਛੁੱਟੀ ਉੱਤੇ ਭੇਜ ਰਿਹਾ ਹੈ, ਜੋ ਕਿ ਇਸ ਦੇ ਕਰਮਚਾਰੀਆਂ ਦਾ ਅੱਧਾ ਹਿੱਸਾ ਹੈ ਅਤੇ ਇਸ ਦੇ ਨਾਲ ਹੁਣ ਟੈਕਸ ਦਾਤਾਵਾਂ ਦੇ ਲਈ ਸਹਾਇਤਾ ਪ੍ਰਾਪਤ ਕਰਨਾ ਮੁਸ਼ਕਲ ਹੋ ਗਿਆ ਹੈ। ਪ੍ਰਭਾਵਿਤ ਸਟਾਫ ਨੂੰ ਭੇਜੇ ਗਏ ਇੱਕ ਮਿਆਰੀ ਫਰਲੋ ਪੱਤਰ ਦੇ ਵਿੱਚ ਕਾਰਜਕਾਰੀ I R S ਮਨੁੱਖੀ ਪੂੰਜੀ ਅਧਿਕਾਰੀ ਡੇਵਿਡ ਟ੍ਰੋਨੋ ਨੇ ਪੁਸ਼ਟੀ ਕੀਤੀ ਹੈ ਕਿ ਫਰਲੋ ਕੀਤੇ ਕਰਮਚਾਰੀ ਕੰਮ ਨਹੀਂ ਕਰ ਸਕਦੇ ਅਤੇ ਬੰਦ ਦੌਰਾਨ ਉਹਨਾਂ ਨੂੰ ਭੁਗਤਾਨ ਨਹੀਂ ਕੀਤਾ ਜਾਵੇਗਾ। ਹਾਲਾਂਕਿ ਸਿਰਫ ਤਰਵੰਜਾ ਪੁਆਇੰਟ ਛੇ ਪ੍ਰਤੀਸ਼ਤ ਜਾਂ ਲਗਭਗ ਉਨਤਾਲੀ ਹਜ਼ਾਰ ਅੱਠ ਸੌ ਸੱਤਰ I R S ਕਰਮਚਾਰੀ ਸਰਕਾਰ ਦੇ ਬੰਦ ਹੋਣ ਦੌਰਾਨ ਵੀ ਕੰਮ ਕਰਦੇ ਰਹਿਣਗੇ।
ਬੁੱਧਵਾਰ ਨੂੰ ਇੱਕ ਬਿਆਨ ਦੇ ਵਿੱਚ I R S ਨੇ ਕਿਹਾ ਕਿ ਇਹ ਫੈਸਲਾ ਨਿਯੁਕਤੀਆਂ ਦੇ ਵਿੱਚ ਕਮੀ ਕਾਰਨ ਲਿਆ ਜਾ ਰਿਹਾ ਹੈ ਤੇ ਇਹ ਅੱਠ ਅਕਤੂਬਰ ਨੂੰ ਪਹਿਲਾਂ ਤੋਂ ਪਛਾਣੇ ਗਏ ਅਪਵਾਦਿਤ ਅਤੇ ਛੋਟ ਪ੍ਰਾਪਤ ਕਰਮਚਾਰੀਆਂ ਨੂੰ ਛੱਡ ਕੇ ਸਾਰਿਆਂ ਦੇ ਲਈ ਆਪਣੀ ਛੁੱਟੀ ਸ਼ੁਰੂ ਕਰੇਗਾ। ਏਜੰਸੀ ਨੇ ਅੱਗੇ ਕਿਹਾ ਕਿ ਜਿਨ੍ਹਾਂ ਕਰਮਚਾਰੀਆਂ ਨੂੰ ਛੋਟ ਜਾਂ ਛੂਟ ਨਹੀਂ ਦਿੱਤੀ ਗਈ, ਉਹਨਾਂ ਨੂੰ ਅਗਲੇ ਨੋਟਿਸ ਤੱਕ ਛੂਟ ਦੇ ਦਿੱਤੀ ਜਾਵੇਗੀ ਅਤੇ ਗੈਰ ਤਨਖਾਹ ਅਤੇ ਗੈਰ ਡਿਊਟੀ ਸਥਿਤੀ ਦੇ ਵਿੱਚ ਰੱਖਿਆ ਜਾਂਦਾ ਹੈ। ਹਾਲਾਂਕਿ ਸਾਰੇ ਕਰਮਚਾਰੀਆਂ ਨੂੰ ਆਪਣੇ ਅਗਲੇ ਡਿਊਟੀ ਦੌਰੇ ਦੇ ਲਈ ਕੰਮ ਤੇ ਰਿਪੋਰਟ ਕਰਨ ਦੀ ਯੋਜਨਾ ਬਣਾਉਣੀ ਚਾਹੀਦੀ ਹੈ। ਇੱਕ ਨਿੱਜੀ ਚੈਨਲ ਦੀ ਰਿਪੋਰਟ ਦੇ ਅਨੁਸਾਰ ਇਸ ਦੇ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਸਟਾਫ ਨੂੰ ਬਕਾਇਆ ਕੰਮਾਂ ਨੂੰ ਪੂਰਾ ਕਰਨ ਅਤੇ ਰਸਮੀ ਛੁੱਟੀ ਨੋਟਿਸ ਪ੍ਰਾਪਤ ਕਰਨ ਦੇ ਲਈ ਚਾਰ ਘੰਟੇ ਤੱਕ ਦਾ ਸਮਾਂ ਮਿਲੇਗਾ। ਇਸ ਦੇ ਕਾਰਨ ਸਿਰਫ ਤਰਵੰਜਾ ਪੁਆਇੰਟ ਛੇ ਪ੍ਰਤੀਸ਼ਤ ਜਾਂ ਫਿਰ ਲਗਭਗ ਉਨਤਾਲੀ ਹਜ਼ਾਰ ਅੱਠ ਸੌ ਸੱਤਰ I R S ਕਰਮਚਾਰੀ ਸਰਕਾਰ ਦੇ ਬੰਦ ਹੋਣ ਦੌਰਾਨ ਕੰਮ ਕਰਦੇ ਰਹਿਣਗੇ ਅਤੇ ਅਤੇ ਰਿਪੋਰਟ ਦੇ ਮੁਤਾਬਕ ਇਹ ਵੀ ਕਿਹਾ ਗਿਆ ਹੈ ਕਿ ਪ੍ਰਭਾਵਿਤ ਸਟਾਫ ਨੂੰ ਭੇਜੇ ਗਏ ਇੱਕ ਮਿਆਰੀ ਫਰਲੋ ਪੱਤਰ ਦੇ ਵਿੱਚ ਕਾਰਜਕਾਰੀ I R S ਮਨੁੱਖੀ ਪੂੰਜੀ ਅਧਿਕਾਰੀ ਡੇਵਿਡ ਟ੍ਰੇਨੋਰ ਨੇ ਪੁਸ਼ਟੀ ਕੀਤੀ ਹੈ ਕਿ ਫਰਲੋ ਕੀਤੇ ਕਰਮਚਾਰੀ ਕੰਮ ਨਹੀਂ ਕਰ ਸਕਦੇ ਅਤੇ ਬੰਦ ਦੌਰਾਨ ਉਹਨਾਂ ਨੂੰ ਭੁਗਤਾਨ ਵੀ ਨਹੀਂ ਕੀਤਾ ਜਾਵੇਗਾ। ਦਰਅਸਲ ਉਹਨਾਂ ਨੂੰ ਅਮਰੀਕਾ ਵਿੱਚ ਬੰਦ ਖਤਮ ਹੋਣ ਤੋਂ ਬਾਅਦ ਹੀ ਵਾਪਸ ਤਨਖਾਹ ਮਿਲੇਗੀ। ਇਹ ਪੱਤਰ ਇੱਕ ਅੰਦਰੂਨੀ ਡਰਾਫਟ ਮੈਮੋ ਦੇ ਸੰਕੇਤ ਤੋਂ ਇੱਕ ਦਿਨ ਬਾਅਦ ਆਇਆ ਹੈ ਕਿ ਟਰੰਪ ਪ੍ਰਸ਼ਾਸਨ ਕੁਝ ਛੁੱਟੀਆਂ ਉੱਤੇ ਗਏ ਕਰਮਚਾਰੀਆਂ ਨੂੰ ਤਨਖਾਹ ਵਾਪਸ ਦੇਣ ਤੇ ਮੁੜ। ਇਹ ਛੁੱਟੀਆਂ I R S ਦੀਆਂ ਮੁਸ਼ਕਲਾਂ ਨੂੰ ਵਧਾਉਂਦੀਆਂ ਨੇ, ਕਿਉਂਕਿ ਏਜੰਸੀ ਪਹਿਲਾਂ ਹੀ ਵੱਡੀਆਂ ਛਾਂਟੀਆਂ ਦੇ ਨਾਲ ਜੂਝ ਰਹੀ ਹੈ, ਜਿਸ ਦੇ ਨਾਲ ਇਸ ਦੇ ਸਟਾਫ ਦੇ ਵਿੱਚ ਲਗਭਗ ਪੱਚੀ ਪ੍ਰਤੀਸ਼ਤ ਦੀ ਕਟੌਤੀ ਹੋ ਗਈ ਹੈ, ਯਾਨੀ ਕਿ ਲਗਭਗ ਇੱਕ ਲੱਖ ਕਰਮਚਾਰੀਆਂ ਤੋਂ ਹੁਣ ਲਗਭਗ ਪਚੱਤਰ ਹਜ਼ਾਰ ਤੱਕ। ਇਹ ਨੌਕਰੀਆਂ ਵਿੱਚ ਕਟੌਤੀ ਜਨਵਰੀ ਦੇ ਵਿੱਚ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਵਾਈਟ ਹਾਊਸ ਵਾਪਸ ਆਉਣ ਤੋਂ ਬਾਅਦ ਹੀ ਹੋਈ ਹੈ। ਨੈਸ਼ਨਲ ਟ੍ਰੇਜ਼ਰੀ ਇੰਪਲਾਈਜ਼ ਯੂਨੀਅਨ, ਜੋ ਕਿ I R S ਵਰਕਰਾਂ ਦੀ ਨੁਮਾਇੰਦਗੀ ਕਰਦੀ ਹੈ, ਉਸਨੇ ਇਸ ਫੈਸਲੇ ਦੀ ਆਲੋਚਨਾ ਕੀਤੀ ਹੈ।
ਇਸ ਦੀ ਪ੍ਰਧਾਨ ਡੋਰੀਨ ਗ੍ਰੀਨਵਾਲਡ ਨੇ ਕਿਹਾ ਕਿ ਸਰਕਾਰੀ ਬੰਦ ਨੇ ਅਮਰੀਕੀਆਂ ਨੂੰ ਕਈ ਮਹੱਤਵਪੂਰਨ I R S ਸੇਵਾਵਾਂ ਤੋਂ ਵੀ ਕੱਟ ਦਿੱਤਾ ਹੈ। ਦੂਜੇ ਪਾਸੇ ਯੂਨੀਅਨ ਨੇ ਚੇਤਾਵਨੀ ਦਿੱਤੀ ਹੈ ਕਿ ਲੋਕਾਂ ਨੂੰ ਲੰਬੇ ਇੰਤਜ਼ਾਰ ਸਮੇਂ, ਵੱਧਦੇ ਬੈਕਲੌਗ ਅਤੇ ਟੈਕਸ ਕਾਨੂੰਨ ਦੇ ਵਿੱਚ ਬਦਲਾਵ ਦੀ ਪ੍ਰਕਿਰਿਆ ਵਿੱਚ ਦੇਰੀ ਦੀ ਉਮੀਦ ਕਰਨੀ ਚਾਹੀਦੀ ਹੈ, ਕਿਉਂਕਿ ਬੰਦ ਜਾਰੀ ਹੈ। ਇਸ ਦੇ ਵਿੱਚ ਅੱਗੇ ਇਹ ਵੀ ਕਿਹਾ ਗਿਆ ਹੈ ਕਿ ਦੇਸ਼ ਭਰ ਦੇ ਟੈਕਸ ਦਾਤਾਵਾਂ ਨੂੰ ਹੁਣ ਮਦਦ ਪ੍ਰਾਪਤ ਕਰਨਾ ਬਹੁਤ ਮੁਸ਼ਕਲ ਹੋ ਜਾਵੇਗਾ, ਖਾਸ ਕਰਕੇ ਅਗਲੇ ਹਫ਼ਤੇ ਐਕਸਟੈਂਸ਼ਨ ਰਿਟਰਨ ਦੇ ਨਾਲ। ਇੱਕ ਵਾਰ ਫਿਰ ਦੱਸ ਦਈਏ ਫਿਰ ਦੱਸ ਦਈਏ।
ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਅਮਰੀਕਾ ਦੇ ਵਿੱਚ ਲੱਗੇ ਸ਼ਟਡਾਊਨ ਤੋਂ ਬਾਅਦ ਅਮਰੀਕਾ ਦੇ ਵਿੱਚ ਮਾਹੌਲ ਕਾਫੀ ਜ਼ਿਆਦਾ ਗਰਮਾਇਆ ਹੋਇਆ ਹੈ। ਇਸ ਦੇ ਵਿਚਕਾਰ ਹੁਣ ਇੰਟਰਨਲ ਰੈਵਨਿਊ ਸਰਵਿਸ ਨੇ ਕਿਹਾ ਹੈ ਕਿ ਅਮਰੀਕੀ ਸਰਕਾਰ ਦੇ ਬੰਦ ਹੋਣ ਤੋਂ ਬਾਅਦ ਹੁਣ ਲਗਭਗ ਚੌਂਤੀ ਹਜ਼ਾਰ ਕਰਮਚਾਰੀਆਂ ਨੂੰ ਛੁੱਟੀ ਉੱਤੇ ਭੇਜ ਰਿਹਾ ਹੈ, ਜੋ ਕਿ ਇਸ ਦੇ ਕਰਮਚਾਰੀਆਂ ਦਾ ਅੱਧਾ ਹਿੱਸਾ ਹੈ ਅਤੇ ਇਸ ਦੇ ਨਾਲ ਹੁਣ ਟੈਕਸ ਦਾਤਾਵਾਂ ਦੇ ਲਈ ਸਹਾਇਤਾ ਪ੍ਰਾਪਤ ਕਰਨਾ ਮੁਸ਼ਕਲ ਹੋ ਗਿਆ ਹੈ। ਪ੍ਰਭਾਵਿਤ ਸਟਾਫ ਨੂੰ ਭੇਜੇ ਗਏ ਇੱਕ ਮਿਆਰੀ ਫਰਲੋ ਪੱਤਰ ਦੇ ਵਿੱਚ ਕਾਰਜਕਾਰੀ I R S ਮਨੁੱਖੀ ਪੂੰਜੀ ਅਧਿਕਾਰੀ ਡੇਵਿਡ ਟ੍ਰੋਨੋ ਨੇ ਪੁਸ਼ਟੀ ਕੀਤੀ ਹੈ ਕਿ ਫਰਲੋ ਕੀਤੇ ਕਰਮਚਾਰੀ ਕੰਮ ਨਹੀਂ ਕਰ ਸਕਦੇ ਅਤੇ ਬੰਦ ਦੌਰਾਨ ਉਹਨਾਂ ਨੂੰ ਭੁਗਤਾਨ ਨਹੀਂ ਕੀਤਾ ਜਾਵੇਗਾ। ਹਾਲਾਂਕਿ ਸਿਰਫ ਤਰਵੰਜਾ ਪੁਆਇੰਟ ਛੇ ਪ੍ਰਤੀਸ਼ਤ ਜਾਂ ਲਗਭਗ ਉਨਤਾਲੀ ਹਜ਼ਾਰ ਅੱਠ ਸੌ ਸੱਤਰ I R S ਕਰਮਚਾਰੀ ਸਰਕਾਰ ਦੇ ਬੰਦ ਹੋਣ ਦੌਰਾਨ ਵੀ ਕੰਮ ਕਰਦੇ ਰਹਿਣਗੇ।
ਬੁੱਧਵਾਰ ਨੂੰ ਇੱਕ ਬਿਆਨ ਦੇ ਵਿੱਚ I R S ਨੇ ਕਿਹਾ ਕਿ ਇਹ ਫੈਸਲਾ ਨਿਯੁਕਤੀਆਂ ਦੇ ਵਿੱਚ ਕਮੀ ਕਾਰਨ ਲਿਆ ਜਾ ਰਿਹਾ ਹੈ ਤੇ ਇਹ ਅੱਠ ਅਕਤੂਬਰ ਨੂੰ ਪਹਿਲਾਂ ਤੋਂ ਪਛਾਣੇ ਗਏ ਅਪਵਾਦਿਤ ਅਤੇ ਛੋਟ ਪ੍ਰਾਪਤ ਕਰਮਚਾਰੀਆਂ ਨੂੰ ਛੱਡ ਕੇ ਸਾਰਿਆਂ ਦੇ ਲਈ ਆਪਣੀ ਛੁੱਟੀ ਸ਼ੁਰੂ ਕਰੇਗਾ। ਏਜੰਸੀ ਨੇ ਅੱਗੇ ਕਿਹਾ ਕਿ ਜਿਨ੍ਹਾਂ ਕਰਮਚਾਰੀਆਂ ਨੂੰ ਛੋਟ ਜਾਂ ਛੂਟ ਨਹੀਂ ਦਿੱਤੀ ਗਈ, ਉਹਨਾਂ ਨੂੰ ਅਗਲੇ ਨੋਟਿਸ ਤੱਕ ਛੂਟ ਦੇ ਦਿੱਤੀ ਜਾਵੇਗੀ ਅਤੇ ਗੈਰ ਤਨਖਾਹ ਅਤੇ ਗੈਰ ਡਿਊਟੀ ਸਥਿਤੀ ਦੇ ਵਿੱਚ ਰੱਖਿਆ ਜਾਂਦਾ ਹੈ। ਹਾਲਾਂਕਿ ਸਾਰੇ ਕਰਮਚਾਰੀਆਂ ਨੂੰ ਆਪਣੇ ਅਗਲੇ ਡਿਊਟੀ ਦੌਰੇ ਦੇ ਲਈ ਕੰਮ ਤੇ ਰਿਪੋਰਟ ਕਰਨ ਦੀ ਯੋਜਨਾ ਬਣਾਉਣੀ ਚਾਹੀਦੀ ਹੈ। ਇੱਕ ਨਿੱਜੀ ਚੈਨਲ ਦੀ ਰਿਪੋਰਟ ਦੇ ਅਨੁਸਾਰ ਇਸ ਦੇ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਸਟਾਫ ਨੂੰ ਬਕਾਇਆ ਕੰਮਾਂ ਨੂੰ ਪੂਰਾ ਕਰਨ ਅਤੇ ਰਸਮੀ ਛੁੱਟੀ ਨੋਟਿਸ ਪ੍ਰਾਪਤ ਕਰਨ ਦੇ ਲਈ ਚਾਰ ਘੰਟੇ ਤੱਕ ਦਾ ਸਮਾਂ ਮਿਲੇਗਾ। ਇਸ ਦੇ ਕਾਰਨ ਸਿਰਫ ਤਰਵੰਜਾ ਪੁਆਇੰਟ ਛੇ ਪ੍ਰਤੀਸ਼ਤ ਜਾਂ ਫਿਰ ਲਗਭਗ ਉਨਤਾਲੀ ਹਜ਼ਾਰ ਅੱਠ ਸੌ ਸੱਤਰ I R S ਕਰਮਚਾਰੀ ਸਰਕਾਰ ਦੇ ਬੰਦ ਹੋਣ ਦੌਰਾਨ ਕੰਮ ਕਰਦੇ ਰਹਿਣਗੇ ਅਤੇ ਅਤੇ ਰਿਪੋਰਟ ਦੇ ਮੁਤਾਬਕ ਇਹ ਵੀ ਕਿਹਾ ਗਿਆ ਹੈ ਕਿ ਪ੍ਰਭਾਵਿਤ ਸਟਾਫ ਨੂੰ ਭੇਜੇ ਗਏ ਇੱਕ ਮਿਆਰੀ ਫਰਲੋ ਪੱਤਰ ਦੇ ਵਿੱਚ ਕਾਰਜਕਾਰੀ I R S ਮਨੁੱਖੀ ਪੂੰਜੀ ਅਧਿਕਾਰੀ ਡੇਵਿਡ ਟ੍ਰੇਨੋਰ ਨੇ ਪੁਸ਼ਟੀ ਕੀਤੀ ਹੈ ਕਿ ਫਰਲੋ ਕੀਤੇ ਕਰਮਚਾਰੀ ਕੰਮ ਨਹੀਂ ਕਰ ਸਕਦੇ ਅਤੇ ਬੰਦ ਦੌਰਾਨ ਉਹਨਾਂ ਨੂੰ ਭੁਗਤਾਨ ਵੀ ਨਹੀਂ ਕੀਤਾ ਜਾਵੇਗਾ। ਦਰਅਸਲ ਉਹਨਾਂ ਨੂੰ ਅਮਰੀਕਾ ਵਿੱਚ ਬੰਦ ਖਤਮ ਹੋਣ ਤੋਂ ਬਾਅਦ ਹੀ ਵਾਪਸ ਤਨਖਾਹ ਮਿਲੇਗੀ। ਇਹ ਪੱਤਰ ਇੱਕ ਅੰਦਰੂਨੀ ਡਰਾਫਟ ਮੈਮੋ ਦੇ ਸੰਕੇਤ ਤੋਂ ਇੱਕ ਦਿਨ ਬਾਅਦ ਆਇਆ ਕਿ ਟਰੰਪ ਪ੍ਰਸ਼ਾਸਨ ਕੁਝ ਛੁੱਟੀਆਂ ਉੱਤੇ ਗਏ ਕਰਮਚਾਰੀਆਂ ਨੂੰ ਤਨਖਾਹ ਵਾਪਸ ਦੇਣ ਤੇ ਮੁੜ। ਇਹ ਛੁੱਟੀਆਂ I R S ਦੀਆਂ ਮੁਸ਼ਕਲਾਂ ਨੂੰ ਵਧਾਉਂਦੀਆਂ ਨੇ, ਕਿਉਂਕਿ ਏਜੰਸੀ ਪਹਿਲਾਂ ਹੀ ਵੱਡੀਆਂ ਛਾਂਟੀਆਂ ਦੇ ਨਾਲ ਜੂਝ ਰਹੀ ਹੈ, ਜਿਸ ਦੇ ਨਾਲ ਇਸ ਦੇ ਸਟਾਫ ਦੇ ਵਿੱਚ ਲਗਭਗ ਪੱਚੀ ਪ੍ਰਤੀਸ਼ਤ ਦੀ ਕਟੌਤੀ ਹੋ ਗਈ ਹੈ, ਯਾਨੀ ਕਿ ਲਗਭਗ ਇੱਕ ਲੱਖ ਕਰਮਚਾਰੀਆਂ ਤੋਂ ਹੁਣ ਲਗਭਗ ਪਚੱਤਰ ਹਜ਼ਾਰ ਤੱਕ। ਇਹ ਨੌਕਰੀਆਂ ਵਿੱਚ ਕਟੌਤੀ ਜਨਵਰੀ ਦੇ ਵਿੱਚ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਵਾਈਟ ਹਾਊਸ ਵਾਪਸ ਆਉਣ ਤੋਂ ਬਾਅਦ ਹੀ ਹੋਈ ਹੈ।
ਨੈਸ਼ਨਲ ਟ੍ਰੇਜ਼ਰੀ EMPLOYEES union, ਜੋ ਕਿ I R S ਵਰਕਰਾਂ ਦੀ ਨੁਮਾਇੰਦਗੀ ਕਰਦੀ ਹੈ, ਉਸਨੇ ਇਸ ਫੈਸਲੇ ਦੀ ਆਲੋਚਨਾ ਕੀਤੀ ਹੈ। ਇਸ ਦੀ ਪ੍ਰਧਾਨ ਡੋਰੀਨ ਗ੍ਰੀਨਵਾਲਡ ਨੇ ਕਿਹਾ ਕਿ ਸਰਕਾਰੀ ਬੰਦ ਨੇ ਅਮਰੀਕੀਆਂ ਨੂੰ ਕਈ ਮਹੱਤਵਪੂਰਨ I R S ਸੇਵਾਵਾਂ ਤੋਂ ਵੀ ਕੱਟ ਦਿੱਤਾ ਹੈ। ਦੂਜੇ ਪਾਸੇ ਯੂਨੀਅਨ ਨੇ ਚੇਤਾਵਨੀ ਦਿੱਤੀ ਹੈ ਕਿ ਲੋਕਾਂ ਨੂੰ ਲੰਬੇ ਇੰਤਜ਼ਾਰ ਸਮੇਂ, ਵੱਧਦੇ ਬੈਕਲੌਗ ਅਤੇ ਟੈਕਸ ਕਾਨੂੰਨ ਦੇ ਵਿੱਚ ਬਦਲਾਵ ਦੀ ਪ੍ਰਕਿਰਿਆ ਵਿੱਚ ਦੇਰੀ ਦੀ ਉਮੀਦ ਕਰਨੀ ਚਾਹੀਦੀ ਹੈ, ਕਿਉਂਕਿ ਬੰਦ ਜਾਰੀ ਹੈ। ਇਸ ਦੇ ਵਿੱਚ ਅੱਗੇ ਇਹ ਵੀ ਕਿਹਾ ਗਿਆ ਹੈ ਕਿ ਦੇਸ਼ ਭਰ ਦੇ ਟੈਕਸ ਦਾਤਾਵਾਂ ਨੂੰ ਹੁਣ ਮਦਦ ਪ੍ਰਾਪਤ ਕਰਨਾ ਬਹੁਤ ਮੁਸ਼ਕਲ ਹੋ ਜਾਵੇਗਾ, ਖਾਸ ਕਰਕੇ ਅਗਲੇ ਹਫ਼ਤੇ ਐਕਸਟੈਂਸ਼ਨ ਰਿਟਰਨ ਦੇ ਨਾਲ। ਇੱਕ ਵਾਰ ਫਿਰ ਦੱਸ ਦਈਏ ਫਿਰ ਦੱਸ ਦਈਏ
ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਅਮਰੀਕਾ ਦੇ ਵਿੱਚ ਲੱਗੇ ਸ਼ਟਡਾਊਨ ਤੋਂ ਬਾਅਦ ਅਮਰੀਕਾ ਦੇ ਵਿੱਚ ਮਾਹੌਲ ਕਾਫੀ ਜ਼ਿਆਦਾ ਗਰਮਾਇਆ ਹੋਇਆ ਹੈ। ਇਸ ਦੇ ਵਿਚਕਾਰ ਹੁਣ ਇੰਟਰਨਲ ਰੈਵਨਿਊ ਸਰਵਿਸ ਨੇ ਕਿਹਾ ਹੈ ਕਿ ਅਮਰੀਕੀ ਸਰਕਾਰ ਦੇ ਬੰਦ ਹੋਣ ਤੋਂ ਬਾਅਦ ਹੁਣ ਲਗਭਗ ਚੌਂਤੀ ਹਜ਼ਾਰ ਕਰਮਚਾਰੀਆਂ ਨੂੰ ਛੁੱਟੀ ਉੱਤੇ ਭੇਜ ਰਿਹਾ ਹੈ, ਜੋ ਕਿ ਇਸ ਦੇ ਕਰਮਚਾਰੀਆਂ ਦਾ ਅੱਧਾ ਹਿੱਸਾ ਹੈ ਅਤੇ ਇਸ ਦੇ ਨਾਲ ਹੁਣ ਟੈਕਸ ਦਾਤਾਵਾਂ ਦੇ ਲਈ ਸਹਾਇਤਾ ਪ੍ਰਾਪਤ ਕਰਨਾ ਮੁਸ਼ਕਲ ਹੋ ਗਿਆ ਹੈ। ਪ੍ਰਭਾਵਿਤ ਸਟਾਫ ਨੂੰ ਭੇਜੇ ਗਏ ਇੱਕ ਮਿਆਰੀ ਫਰਲੋ ਪੱਤਰ ਦੇ ਵਿੱਚ ਕਾਰਜਕਾਰੀ I R S ਮਨੁੱਖੀ ਪੂੰਜੀ ਅਧਿਕਾਰੀ ਡੇਵਿਡ ਟ੍ਰੋਨੋ ਨੇ ਪੁਸ਼ਟੀ ਕੀਤੀ ਹੈ ਕਿ ਫਰਲੋ ਕੀਤੇ ਕਰਮਚਾਰੀ ਕੰਮ ਨਹੀਂ ਕਰ ਸਕਦੇ ਅਤੇ ਬੰਦ ਦੌਰਾਨ ਉਹਨਾਂ ਨੂੰ ਭੁਗਤਾਨ ਨਹੀਂ ਕੀਤਾ ਜਾਵੇਗਾ। ਹਾਲਾਂਕਿ ਸਿਰਫ ਤਰਵੰਜਾ ਪੁਆਇੰਟ ਛੇ ਪ੍ਰਤੀਸ਼ਤ ਜਾਂ ਲਗਭਗ ਉਨਤਾਲੀ ਹਜ਼ਾਰ ਅੱਠ ਸੌ ਸੱਤਰ I R S ਕਰਮਚਾਰੀ ਸਰਕਾਰ ਦੇ ਬੰਦ ਹੋਣ ਦੌਰਾਨ ਵੀ ਕੰਮ ਕਰਦੇ ਰਹਿਣਗੇ।
ਬੁੱਧਵਾਰ ਨੂੰ ਇੱਕ ਬਿਆਨ ਦੇ ਵਿੱਚ I R S ਨੇ ਕਿਹਾ ਕਿ ਇਹ ਫੈਸਲਾ ਨਿਯੁਕਤੀਆਂ ਦੇ ਵਿੱਚ ਕਮੀ ਕਾਰਨ ਲਿਆ ਜਾ ਰਿਹਾ ਹੈ ਤੇ ਇਹ ਅੱਠ ਅਕਤੂਬਰ ਨੂੰ ਪਹਿਲਾਂ ਤੋਂ ਪਛਾਣੇ ਗਏ ਅਪਵਾਦਿਤ ਅਤੇ ਛੋਟ ਪ੍ਰਾਪਤ ਕਰਮਚਾਰੀਆਂ ਨੂੰ ਛੱਡ ਕੇ ਸਾਰਿਆਂ ਦੇ ਲਈ ਆਪਣੀ ਛੁੱਟੀ ਸ਼ੁਰੂ ਕਰੇਗਾ। ਏਜੰਸੀ ਨੇ ਅੱਗੇ ਕਿਹਾ ਕਿ ਜਿਨ੍ਹਾਂ ਕਰਮਚਾਰੀਆਂ ਨੂੰ ਛੋਟ ਜਾਂ ਛੂਟ ਨਹੀਂ ਦਿੱਤੀ ਗਈ, ਉਹਨਾਂ ਨੂੰ ਅਗਲੇ ਨੋਟਿਸ ਤੱਕ ਛੂਟ ਦੇ ਦਿੱਤੀ ਜਾਵੇਗੀ ਅਤੇ ਗੈਰ ਤਨਖਾਹ ਅਤੇ ਗੈਰ ਡਿਊਟੀ ਸਥਿਤੀ ਦੇ ਵਿੱਚ ਰੱਖਿਆ ਜਾਂਦਾ ਹੈ। ਹਾਲਾਂਕਿ ਸਾਰੇ ਕਰਮਚਾਰੀਆਂ ਨੂੰ ਆਪਣੇ ਅਗਲੇ ਡਿਊਟੀ ਦੌਰੇ ਦੇ ਲਈ ਕੰਮ ਤੇ ਰਿਪੋਰਟ ਕਰਨ ਦੀ ਯੋਜਨਾ ਬਣਾਉਣੀ ਚਾਹੀਦੀ ਹੈ। ਇੱਕ ਨਿੱਜੀ ਚੈਨਲ ਦੀ ਰਿਪੋਰਟ ਦੇ ਅਨੁਸਾਰ ਇਸ ਦੇ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਸਟਾਫ ਨੂੰ ਬਕਾਇਆ ਕੰਮਾਂ ਨੂੰ ਪੂਰਾ ਕਰਨ ਅਤੇ ਰਸਮੀ ਛੁੱਟੀ ਨੋਟਿਸ ਪ੍ਰਾਪਤ ਕਰਨ ਦੇ ਲਈ ਚਾਰ ਘੰਟੇ ਤੱਕ ਦਾ ਸਮਾਂ ਮਿਲੇਗਾ। ਇਸ ਦੇ ਕਾਰਨ ਸਿਰਫ ਤਰਵੰਜਾ ਪੁਆਇੰਟ ਛੇ ਪ੍ਰਤੀਸ਼ਤ ਜਾਂ ਫਿਰ ਲਗਭਗ ਉਨਤਾਲੀ ਹਜ਼ਾਰ ਅੱਠ ਸੌ ਸੱਤਰ I R S ਕਰਮਚਾਰੀ ਸਰਕਾਰ ਦੇ ਬੰਦ ਹੋਣ ਦੌਰਾਨ ਕੰਮ ਕਰਦੇ ਰਹਿਣਗੇ ਅਤੇ ਅਤੇ ਰਿਪੋਰਟ ਦੇ ਮੁਤਾਬਕ ਇਹ ਵੀ ਕਿਹਾ ਗਿਆ ਹੈ ਕਿ ਪ੍ਰਭਾਵਿਤ ਸਟਾਫ ਨੂੰ ਭੇਜੇ ਗਏ ਇੱਕ ਮਿਆਰੀ ਫਰਲੋ ਪੱਤਰ ਦੇ ਵਿੱਚ ਕਾਰਜਕਾਰੀ I R S ਮਨੁੱਖੀ ਪੂੰਜੀ ਅਧਿਕਾਰੀ ਡੇਵਿਡ ਟ੍ਰੇਨੋਰ ਨੇ ਪੁਸ਼ਟੀ ਕੀਤੀ ਹੈ ਕਿ ਫਰਲੋ ਕੀਤੇ ਕਰਮਚਾਰੀ ਕੰਮ ਨਹੀਂ ਕਰ ਸਕਦੇ ਅਤੇ ਬੰਦ ਦੌਰਾਨ ਉਹਨਾਂ ਨੂੰ ਭੁਗਤਾਨ ਵੀ ਨਹੀਂ ਕੀਤਾ ਜਾਵੇਗਾ। ਦਰਅਸਲ ਉਹਨਾਂ ਨੂੰ ਅਮਰੀਕਾ ਵਿੱਚ ਬੰਦ ਖਤਮ ਹੋਣ ਤੋਂ ਬਾਅਦ ਹੀ ਵਾਪਸ ਤਨਖਾਹ ਮਿਲੇਗੀ। ਇਹ ਪੱਤਰ ਇੱਕ ਅੰਦਰੂਨੀ ਡਰਾਫਟ ਮੈਮੋ ਦੇ ਸੰਕੇਤ ਤੋਂ ਇੱਕ ਦਿਨ ਬਾਅਦ ਆਇਆ ਕਿ ਟਰੰਪ ਪ੍ਰਸ਼ਾਸਨ ਕੁਝ ਛੁੱਟੀਆਂ ਉੱਤੇ ਗਏ ਕਰਮਚਾਰੀਆਂ ਨੂੰ ਤਨਖਾਹ ਵਾਪਸ ਦੇਣ ਤੇ ਮੁੜ। ਇਹ ਛੁੱਟੀਆਂ I R S ਦੀਆਂ ਮੁਸ਼ਕਲਾਂ ਨੂੰ ਵਧਾਉਂਦੀਆਂ ਨੇ, ਕਿਉਂਕਿ ਏਜੰਸੀ ਪਹਿਲਾਂ ਹੀ ਵੱਡੀਆਂ ਛਾਂਟੀਆਂ ਦੇ ਨਾਲ ਜੂਝ ਰਹੀ ਹੈ, ਜਿਸ ਦੇ ਨਾਲ ਇਸ ਦੇ ਸਟਾਫ ਦੇ ਵਿੱਚ ਲਗਭਗ ਪੱਚੀ ਪ੍ਰਤੀਸ਼ਤ ਦੀ ਕਟੌਤੀ ਹੋ ਗਈ ਹੈ, ਯਾਨੀ ਕਿ ਲਗਭਗ ਇੱਕ ਲੱਖ ਕਰਮਚਾਰੀਆਂ ਤੋਂ ਹੁਣ ਲਗਭਗ ਪਚੱਤਰ ਹਜ਼ਾਰ ਤੱਕ। ਇਹ ਨੌਕਰੀਆਂ ਵਿੱਚ ਕਟੌਤੀ ਜਨਵਰੀ ਦੇ ਵਿੱਚ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਵਾਈਟ ਹਾਊਸ ਵਾਪਸ ਆਉਣ ਤੋਂ ਬਾਅਦ ਹੀ ਹੋਈ ਹੈ। ਨੈਸ਼ਨਲ ਟ੍ਰੇਜ਼ਰੀ EMPLOYEES union, ਜੋ ਕਿ I R S ਵਰਕਰਾਂ ਦੀ ਨੁਮਾਇੰਦਗੀ ਕਰਦੀ ਹੈ, ਉਸਨੇ ਇਸ ਫੈਸਲੇ ਦੀ ਆਲੋਚਨਾ ਕੀਤੀ ਹੈ। ਇਸ ਦੀ ਪ੍ਰਧਾਨ ਡੋਰੀਨ ਗ੍ਰੀਨਵਾਲਡ ਨੇ ਕਿਹਾ ਕਿ ਸਰਕਾਰੀ ਬੰਦ ਨੇ ਅਮਰੀਕੀਆਂ ਨੂੰ ਕਈ ਮਹੱਤਵਪੂਰਨ I R S ਸੇਵਾਵਾਂ ਤੋਂ ਵੀ ਕੱਟ ਦਿੱਤਾ ਹੈ। ਦੂਜੇ ਪਾਸੇ ਯੂਨੀਅਨ ਨੇ ਚੇਤਾਵਨੀ ਦਿੱਤੀ ਹੈ ਕਿ ਲੋਕਾਂ ਨੂੰ ਲੰਬੇ ਇੰਤਜ਼ਾਰ ਸਮੇਂ, ਵੱਧਦੇ ਬੈਕਲੌਗ ਅਤੇ ਟੈਕਸ ਕਾਨੂੰਨ ਦੇ ਵਿੱਚ ਬਦਲਾਵ ਦੀ ਪ੍ਰਕਿਰਿਆ ਵਿੱਚ ਦੇਰੀ ਦੀ ਉਮੀਦ ਕਰਨੀ ਚਾਹੀਦੀ ਹੈ, ਕਿਉਂਕਿ ਬੰਦ ਜਾਰੀ ਹੈ। ਇਸ ਦੇ ਵਿੱਚ ਅੱਗੇ ਇਹ ਵੀ ਕਿਹਾ ਗਿਆ ਹੈ ਕਿ ਦੇਸ਼ ਭਰ ਦੇ ਟੈਕਸ ਦਾਤਾਵਾਂ ਨੂੰ ਹੁਣ ਮਦਦ ਪ੍ਰਾਪਤ ਕਰਨਾ ਬਹੁਤ ਮੁਸ਼ਕਲ ਹੋ ਜਾਵੇਗਾ, ਖਾਸ ਕਰਕੇ ਅਗਲੇ ਹਫ਼ਤੇ ਐਕਸਟੈਂਸ਼ਨ ਰਿਟਰਨ ਦੇ ਨਾਲ। ਇੱਕ ਵਾਰ ਫਿਰ ਦੱਸ ਦਈਏ ਫਿਰ ਦੱਸ ਦਈਏ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।